ਚੋਣਾਂ ਤੋਂ ਪਹਿਲਾਂ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਇੱਕ ਖੁਸ਼ਖਬਰੀ ਮਿਲੀ ਹੈ, ਇੱਕ ਰਾਹਤ ਮਿਲੀ ਹੈ, ਕਿਉਂਕਿ ਜੋ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਸੀ ਉਸ ਵਿੱਚ ਰਾਹਤ ਮਿਲੀ ਹੈ। ਦੱਸ ਦਈਏ ਕਿ petrol ਅਤੇ diesel ਦੀਆਂ ਕੀਮਤਾਂ ਦੇ ਵਿੱਚ ਕਟੌਤੀ ਹੋ ਗਈ ਹੈ, ਯਾਨੀ ਕਿ petrol ਅਤੇ diesel ਦੀਆਂ ਕੀਮਤਾਂ ਦੇਸ਼ ਵਿੱਚ ਘਟ ਗਈਆਂ ਨੇ। ਖਾਸ ਗੱਲ ਦੱਸ ਦਈਏ ਕਿ ਦੋ ਰੁਪਏ ਸਸਤਾ ਹੋਇਆ petrol ਅਤੇ diesel. ਦੇਸ਼ ਦੇ ਵਿੱਚ ਦੋ ਰੁਪਏ ਸਸਤਾ ਹੋ ਗਿਆ ਹੁਣ petrol ਅਤੇ diesel ਵੀ ਦੋ ਰੁਪਏ ਸਸਤਾ ਹੋ ਗਿਆ। ਤੇਲ ਕੰਪਨੀਆਂ ਨੇ ਅੱਜ ਸਵੇਰੇ ਛੇ ਵਜੇ ਜਿਹੜੇ ਰੇਟ ਘਟਾਏ ਸੀ ਉਹ ਲਾਗੂ ਕਰ ਦਿੱਤੇ ਨੇ। ਛੇ ਦੇਸ਼ ਭਰ ਦੀਆਂ ਕੰਪਨੀਆਂ ਨੇ ਦੋ ਰੁਪਏ petrol ਅਤੇ ਦੋ ਰੁਪਏ diesel ਘੱਟ ਕਰਨ ਦਾ ਫੈਸਲਾ ਕੀਤਾ ਸੀ, ਰੇਟ ਘਟਾਉਣ ਦਾ ਫੈਸਲਾ ਕੀਤਾ ਸੀ, ਜਿਸ ਕਰਕੇ ਹੁਣ ਲੋਕਾਂ ਨੂੰ ਰਾਹਤ ਮਿਲ ਗਈ ਹੈ। ਦੱਸ ਦਈਏ ਕਿ ਅੱਜ ਸ਼ੁੱਕਰਵਾਰ ਸਵੇਰੇ ਛੇ ਵਜੇ ਇਹ ਸਾਰੀਆਂ ਕੀਮਤਾਂ ਲਾਗੂ ਹੋ ਗਈਆਂ ਨੇ। ਤੁਸੀਂ ਹੁਣ ਸਸਤੇ ਭਾਅ ਦੇ ਵਿੱਚ petrol ਅਤੇ diesel ਆਪਣੇ ਵਾਹਨ 'ਚ ਪਵਾ ਸਕਦੇ ਹੋ। ਪਰ ਹਾਲਾਂਕਿ ਇਹ ਕੋਈ ਬਹੁਤ ਵੱਡੀ ਰਾਹਤ ਨਹੀਂ ਹੈ, ਪਰ ਇਹ ਕਿਤੇ ਨਾ ਕਿਤੇ ਲਗਾਤਾਰ ਜਿਹੜੀਆਂ ਕੀਮਤਾਂ ਵੱਧਦੀਆਂ ਜਾ ਰਹੀਆਂ ਸੀ ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਜ਼ਰੂਰ ਰਾਹਤ ਮਿਲੀ ਹੈ। petrol ਯਾਨੀ ਕਿ ਵਧਣ ਦੀ ਬਜਾਏ ਬਜਾਏ ਘਟਿਆ ਜ਼ਰੂਰ ਹੈ। ਸੋ ਦੋ ਰੁਪਏ ਘਟਿਆ ਬੇਸ਼ੱਕ, ਪਰ ਇੱਥੇ ਰਾਹਤ ਇਸ ਗੱਲ ਦੀ ਕਹਿ ਰਹੇ ਹਾਂ ਅਸੀਂ ਕਿ petrol ਅਤੇ diesel ਦੇ ਰੇਟ ਪਹਿਲਾਂ ਨਾਲੋਂ ਹੋਰ ਨਹੀਂ ਵਧਾਏ ਗਏ, ਯਾਨੀ ਕਿ ਸਗੋਂ ਦੋ ਰੁਪਏ ਘੱਟ ਕਰ ਦਿੱਤੇ ਗਏ ਨੇ। ਹਾਲਾਂਕਿ ਬਹੁਤੀ ਕੀਮਤ ਘੱਟ ਨਹੀਂ ਹੈ ਇਹ, ਲੋਕਾਂ ਦੀ ਜੇਬ ਤੇ ਕੋਈ ਬਹੁਤਾ ਅਸਰ ਵੀ ਨਹੀਂ ਪੈਣਾ ਇਸ ਰੇਟ ਦੇ ਨਾਲ ਜਾਂ ਫਿਰ ਇਸ ਕਟੌਤੀ ਦੇ ਨਾਲ, ਪਰ ਇਸ ਦੇ ਨਾਲ ਕਿਤੇ ਨਾ ਕਿਤੇ ਉਸ ਗੱਲ ਤੋਂ ਰਾਹਤ ਜ਼ਰੂਰ ਮਿਲ ਗਈ ਹੈ ਕਿ ਜੋ ਸੰਭਾਵਨਾਵਾਂ ਸੀ ਲਗਾਤਾਰ ਕਿ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ, ਕਿ petrol ਅਤੇ diesel ਦੀਆਂ ਕੀਮਤਾਂ ਦੁਬਾਰਾ ਨਾ ਵੱਧ ਜਾਣ। ਪਰ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਇਹ ਜੋ ਚਰਚਾਵਾਂ ਨੇ ਸੋਸ਼ਲ ਮੀਡੀਆ ਤੇ ਛਿੜ ਗਈਆਂ ਨੇ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ petrol ਅਤੇ diesel ਦੀਆਂ ਕੀਮਤਾਂ ਘਟਾਈਆਂ ਗਈਆਂ ਨੇ। ਹਾਲਾਂਕਿ ਤੇਲ ਕੰਪਨੀਆਂ ਨੇ ਦੇਸ਼ ਭਰ ਵਿੱਚ ਦੋ ਰੁਪਏ petrol ਅਤੇ ਦੋ ਰੁਪਏ diesel ਘਟਾਉਣ ਦਾ ਫੈਸਲਾ ਕੀਤਾ ਸੀ, ਜਿਸ ਤੋਂ ਬਾਅਦ ਇਹ ਕੀਮਤਾਂ ਨੇ ਜਿਹੜੀਆਂ ਅੱਜ ਦੇਸ਼ ਵਿੱਚ ਲਾਗੂ ਹੋ ਗਈਆਂ ਨੇ। ਰਾਜ ਪੱਧਰ ਤੇ ਕਈ ਸੂਬਿਆਂ 'ਚ petrol ਤੇ diesel ਸਸਤਾ ਹੋ ਗਿਆ ਹੈ, ਪਰ ਕੁਝ ਰਾਜਾਂ ਵਿੱਚ ਇਸ ਦੀਆਂ ਕੀਮਤਾਂ 'ਚ ਵਾਧਾ ਵੀ ਹੈ। ਅਜਿਹੇ 'ਚ petrol ਪੰਪ ਤੇ ਉੱਤੇ ਤੇਲ ਭਰਨ ਤੋਂ ਪਹਿਲਾਂ ਜਾਣ ਜਾਣ ਲੈਣਾ ਚਾਹੀਦਾ ਤੁਹਾਨੂੰ ਕਿ ਕੀ ਰੇਟ ਹੈ ਤੁਹਾਡੀ ਸਟੇਟ ਦੇ ਵਿੱਚ ਜਾਂ ਫਿਰ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਕਿਸ ਦਰ ਦੇ ਨਾਲ petrol ਹੈ ਜਿਹੜਾ ਉਹ ਵਾਹਨਾਂ ਵਿੱਚ ਪਾਇਆ ਜਾ ਰਿਹਾ ਹੈ। ਸੋ ਪਿਛਲੇ ਸਮੇਂ ਦੌਰਾਨ ਵੀ petrol ਤੇ diesel ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਸੀ। ਸੋ ਹੁਣ ਦੋ ਰੁਪਏ ਸਸਤਾ ਕਰ ਦਿੱਤਾ ਗਿਆ petrol ਅਤੇ diesel, ਯਾਨੀ ਕਿ ਲੋਕਾਂ ਨੂੰ ਕੁਝ ਰਾਹਤ ਮਿਲੀ ਹੈ, ਕਿਉਂਕਿ ਲਗਾਤਾਰ ਜੋ ਕੀਮਤਾਂ ਵੱਧਦੀਆਂ ਜਾ ਰਹੀਆਂ ਸੀ ਵੱਧਦੀਆਂ ਜਾ ਰਹੀਆਂ ਸੀ ਉਸ ਤੋਂ ਰਾਹਤ ਮਿਲੀ ਹੈ। ਹਾਲਾਂਕਿ ਬਹੁਤੀ ਕੀਮਤ ਤਾਂ ਨਹੀਂ ਘਟਾਈ ਗਈ, ਪਰ ਇਸ ਦੇ ਨਾਲ ਜੋ ਕੀਮਤਾਂ ਵੱਧ ਰਹੀਆਂ ਸੀ ਉਸ ਗੱਲ ਤੋਂ ਜ਼ਰੂਰ ਰਾਹਤ ਮਿਲ ਗਈ ਹੈ।